ਬੰਨਰ ਮਾਰ ਕੇ ਨਾ ਪੀਣ ਬੋਲੀਓ ਨਾ ਨਹੀਂ ਹੁੰਦਾ ਬੜਾ ਹੁੰਦਾ ਮਰਜੂਰ ਅਰੇ ਪਾ ਕੇ ਫੁੱਲ ਨੂੰ ਸੱਜਣ ਦਾ ਘਰਾਵੇ ਨਾ ਖੇਤ ਚ ਅੱਡੇ ਬੱਚਿਆਂ ਦੇ ਅਗਲਾ ਕੇ ਫੁੱਕੂਆ ਵਿੱਚ ਸਾੜੇ ਵਿੱਚ ਸਾਰਾ ਕੁਝ ਮਾਰੇ ਅੱਡੇ ਬੱਚਿਆਂ ਸਾਹਬਾ ਮੈਂ ਜਗਦੇਵ ਸਿੰਘ ਜੋਗਰੇੜਾ ਪਾਰਤੀ ਕਿਸਾਨ ਯੂਨੀਅਨ ਨੇ ਅਗਵਾਈ ਕਰਾਤਾ ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆਰਥਿਕੇ ਕੁਰਕੀ ਲੈ ਕੇ ਆਏ ਸੀ ਪਹਿਲਾਂ ਵੀ ਲੈ ਕੇ ਆਏ ਸੀ ਅੱਜ ਵੀ ਲੈ ਕੇ ਆਏ ਅੱਜ ਉਹਨਾਂ ਨੇ ਪੁਲਿਸ ਫੋਰਸ ਤੇ ਜ਼ੋਰ ਤੇ ਕੁਰਕੀ ਕਰਨੀ ਚਾਹੀ ਪਰ ਕਿਸਾਨਾਂ ਨੇ ਆਪਣੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਜਿਹੜੀ ਉਹ ਹੋਣ ਨਹੀਂ ਦਿੱਤੀ ਹੁਣ ਉਹ ਬਰੰਗ ਪਰਤੇ ਇਥੋਂ ਕਿਸਾਨ ਆਪਦੀ ਤਾਕਤ ਦੇ ਜੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਗੁਰਕੀਆਂ ਨਹੀਂ ਹੋਣਗੀਆਂ। ਹੱਥੋਂ ਪਾਈ ਵੀ ਹੋਈ ਆ ਕੀ ਕਾਰਨ ਸੀਗਾ? ਹੱਥੋਂ ਪਾਈ ਤਾਂ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ ਕਿਸੇ ਵੀ ਕੀਮਤ ਤੇ ਗੁਰਕੀ ਨਹੀਂ ਹੋਣ ਦਿੰਦੇ ਜਿਥੇ ਬੰਦਾ ਸੂਲ ਹੈ। ਕੌਣ ਦੇ ਰਿਆ ਸੀ ਬੋਲੀ ਕੌਣ ਦੇ ਰੇ? ਬੋਲੀ ਉਹ ਆੜਤੀਆ ਜਿਹੜਾ ਖੁਦ ਦੇ ਰਿਹਾ ਸੀ। ਖੁਦ ਆੜਤੀਆ ਦਾ। ਹਾਂ ਪਰ ਅਸੀਂ ਉਹਨਾਂ ਨੂੰ ਰੋਕਿਆ ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਸੂਲ ਹੈ ਵੀ ਕਦੇ ਵੀ ਕਿਸੇ ਵੀ ਕਿਸਾਨ ਦੀ ਗੁਰਕੀ ਹੈ ਜਿਹੜੀ ਉਹ ਹੁਣ ਨਹੀਂ ਦਿੱਤੀ ਜਾਊਗੀ ਜੋ ਮਰਜ਼ੀ ਹੋ ਜੇ। ਫਸਟ ਡਾਟਾ ਤਾਂ ਦੱਸੋ ਜੀ ਮੈਂ ਬੋਲੀ ਦੱਸੋ ਜੀ ਵਾਹ ਵਾਹ ਇਹਨਾਂ ਦੇ ਆਰੇ ਉਹ ਬਣਾਉਣ ਦਾ ਅਨਮਨਜ਼ੂਰ ਸਾਰੇ ਟੱਕ ਲਾ ਕੇ ਫੁੱਫੂ ਨੂੰ ਸੇਰਵਾ ਘਰਾਵਾਵੇਂ ਨਾ ਖੇਤ ਚ ਆ ਜਿਹੜੇ ਬੱਚਿਆਂ ਨੇ ਅਗਲਾ ਕੇ ਫੁੱਤੂਆ ਵਿੱਚ ਸਾਰੇ ਵਿੱਚ